ਬਹੁਤ ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla ਔਰ ਅੱਜ ਮੁੱਦੇ ਦੀ ਗੱਲ ਇਹ ਕਰਾਂਗੇ ਕਿ punjab ਦੇ ਵਿੱਚ ਕੀ ਕਿਸੇ ਪੋਲੀਟੀਕਲ ਪਾਰਟੀ ਦੇ ਲਈ ਅੰਡਰ ਕਰੰਟ ਹੈ। 2022 ਦੀਆਂ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਨਾਲ ਅੰਡਰ ਕਰੰਟ ਸੀ, ਪਰ congress ਨੂੰ ਲੱਗਦਾ ਸੀ ਕਿ ਅਸੀਂ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਹੈ ਤੇ ਅਸੀਂ 80 ਸੀਟਾਂ ਲੈ ਕੇ ਜਾਵਾਂਗੇ। ਇਹ ਦਾਅਵੇ ਲਗਾਤਾਰ congress ਦੇ ਲੀਡਰਾਂ ਵੱਲੋਂ ਕੀਤੇ ਜਾਂਦੇ ਸੀ। ਤੇ ਪਿਛਲੇ ਵਰੇ ਪੂਰੇ ਮੁਲਕ ਦੇ ਵਿੱਚ ਉੱਪਰੋਂ ਉੱਪਰੋਂ ਭਾਵੇਂ ਵਿਰੋਧੀ ਪਾਰਟੀਆਂ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਸੀ, ਪਰ ਜਿਸ ਤਰ੍ਹਾਂ ਨਾਲ ਪੁਲਵਾਮਾ ਦਾ ਹਮਲਾ ਹੋਇਆ, ਉਸ ਤੋਂ ਬਾਅਦ bjp ਦੀ ਸਰਕਾਰ ਨੇ ਖੁੱਲੇ ਹੱਥ ਸਾਡੀ ਫੌਜ ਨੂੰ ਦਿੱਤੇ ਤੇ ਸਾਡੀ ਫੌਜ ਨੇ ਸਰਜੀਕਲ ਸਟ੍ਰਾਈਕ ਕੀਤੀ ਤੇ ਕਿਤੇ ਨਾ ਕਿਤੇ bjp ਦੇ ਲਈ ਵੀ ਅੰਡਰ ਕਰੰਟ ਸੀ। ਔਰ ਜਦੋਂ ਅਸੀਂ ਇਸ ਵਾਰ punjab ਦੀਆਂ ਵਿਧਾਨ ਸਭਾ ਚੋਣਾਂ ਦੀ ਗੱਲ ਕਰਦੇ ਹਾਂ ਤੇ 13 ਦੀਆਂ 13 ਸੀਟਾਂ ਤੇ ਕੀ ਇਸ ਵਾਰ ਕੋਈ ਅੰਡਰ ਕਰੰਟ ਹੈ? ਜਦੋਂ ਅਸੀਂ ਆਮ ਲੋਕਾਂ ਦੇ ਨਾਲ ਗੱਲ ਕਰਦੇ ਹਾਂ ਤੇ ਆਮ ਲੋਕ ਨੇ ਜਿਹੜੇ ਉਹ ਖੁੱਲ੍ਹ ਕੇ ਇਹ ਨਹੀਂ ਦੱਸਦੇ ਕਿ ਉਹ ਇਸ ਵਾਰ ਕਿਸ ਪਾਰਟੀ ਵਿਸ਼ੇਸ਼ ਲਈ ਵੋਟ ਕਰਨਗੇ। ਜਿਵੇਂ ਅਸੀਂ 2014 ਦੀ ਗੱਲ ਸੁਣੀ, ਖੁੱਲ੍ਹ ਕੇ ਲੋਕ ਉਦੋਂ aam aadmi party ਦੇ ਹੱਕ 'ਚ ਬੋਲਦੇ ਸੀ। ਜਿਵੇਂ ਅਸੀਂ 2022 'ਚ ਸੁਣਿਆ, aam aadmi party ਦੇ ਹੱਕ 'ਚ ਵੀ ਬੋਲਦੇ ਸੀ ਔਰ ਚਰਨਜੀਤ ਚੰਨੀ ਦੇ ਹੱਕ 'ਚ ਵੀ ਬੋਲਦੇ ਸੀ ਔਰ navjot Singh sidhu ਦੀ ਗੱਲ ਵੀ ਪੂਰੀ ਚੱਲਦੀ ਸੀ, ਪਰ ਉਸ ਤਰ੍ਹਾਂ ਦੀਆਂ ਸਥਿਤੀਆਂ ਨਤੀਜੇ ਦੇ ਵਿੱਚ ਨਹੀਂ ਮਿਲੀਆਂ। ਇਹਦਾ ਮਤਲਬ ਹੈ ਕਿ ਕਈ ਵਾਰੀ ਅੰਡਰ ਕਰੰਟ ਕਿਸ ਪਾਰਟੀ ਦੇ ਲਈ ਹੈ, ਇਹ ਸਮਝਣਾ ਔਖਾ ਹੁੰਦਾ ਹੈ। ਇਸ ਵਾਰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ punjab 'ਚ ਇਸ ਵਾਰ ਕੋਈ ਅੰਡਰ ਕਰੰਟ ਹੈ, ਕੀ ਕੋਈ ਲੁਕਵੀਂ ਵੇਵ ਕਿਸੇ ਦੀ ਚੱਲ ਰਹੀ ਹੈ। ਜੇ ਮੈਂ ਸਧਾਰਨ ਸ਼ਬਦਾਂ 'ਚ ਕਹਾਂ, ਅੰਡਰ ਕਰੰਟ ਨੂੰ ਸਧਾਰਨ ਸ਼ਬਦਾਂ ਦੇ ਵਿੱਚ ਜੇ ਸਮਝਣ ਦੀ ਕੋਸ਼ਿਸ਼ ਕਰੀਏ ਕਿ ਚੁੱਪ ਚਪੀਤੇ ਕਿਸੇ ਪਾਰਟੀ ਦੀ ਲਹਿਰ ਚੱਲ ਰਹੀ ਹੈ, ਨਾ ਪੱਤਰਕਾਰ, ਨਾ ਲੀਡਰ, ਨਾ ਪੋਲੀਟੀਕਲ ਐਕਸਪਰਟ ਉਹਨੂੰ ਸਮਝ ਪਾ ਰਹੇ ਨੇ। ਹੁਣ ਇਸ ਵਕਤ ਸਭ ਤੋਂ ਵੱਡਾ ਸਵਾਲ, ਮੁੱਦਾ punjab ਦੇ ਵਿੱਚ ਇਹ ਹੈ ਕਿ ਕੀ ਕਿਸੇ ਵੀ ਪਾਰਟੀ ਦੀ ਲੁਕਵੀਂ ਵੇਵ ਹੈ, ਅੰਡਰ ਕਰੰਟ ਹੈ? ਜਦੋਂ ਅਸੀਂ aam aadmi party ਦੇ ਲੀਡਰਾਂ ਨੂੰ ਮਿਲਦੇ ਹਾਂ, aam aadmi party ਦੇ ਵੀ ਲੀਡਰ ਇਹ ਕਹਿੰਦੇ ਸੁਣੇ ਜਾਂਦੇ ਨੇ ਕਿ ਹਜੇ ਪੂਰਾ ਮਾਹੌਲ ਨਹੀਂ ਬਣਿਆ, ਪਰ ਨਿਰਭਰਤਾ aam aadmi party ਦੀ ਪੂਰੀ ਤਰ੍ਹਾਂ ਨਾਲ ਭਗਵੰਤ ਮਾਨ ਤੇ ਹੈ। ਉਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੀ ਪੂਰੀ ਨਿਰਭਰਤਾ ਨਰਿੰਦਰ modi ਤੇ ਹੈ, ਪ੍ਰਧਾਨ ਮੰਤਰੀ ਤੇ ਹੈ। ਹੁਣ ਇਹ ਦੋਵੇਂ ਲੀਡਰ ਮੁਲਕ ਦੇ ਵਿੱਚ ਆਪਣੀ ਆਪਣੀ ਪਹਿਚਾਣ ਸਥਾਪਿਤ ਕਰ ਚੁੱਕੇ ਨੇ। ਨਰਿੰਦਰ modi ਵੀ ਅਗਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਕੀਤੇ ਕੰਮਾਂ ਨੂੰ ਅੱਗੇ ਲੈ ਕੇ ਜਾ ਰਹੇ ਨੇ, modi ਦੀ ਗਰੰਟੀ ਦਾ ਲਗਾਤਾਰ ਅਗਰ ਉਹ ਜ਼ਿਕਰ ਕਰ ਰਹੇ ਨੇ, ਭਾਵੇਂ ਪਿਛਲੀਆਂ ਕਿਹੜੀਆਂ ਗਰੰਟੀਆਂ ਉਹਨਾਂ ਨੇ ਪੂਰੀਆਂ ਕੀਤੀਆਂ ਇਹਦਾ ਜ਼ਿਕਰ ਜ਼ਿਆਦਾ ਨਹੀਂ ਹੈ, ਪਰ ਭਵਿੱਖ ਦੀ ਗਰੰਟੀ ਹੈ ਜਿਹੜੀ ਉਹ ਨਰਿੰਦਰ modi ਲਗਾਤਾਰ ਦੇ ਰਹੇ ਨੇ। ਤੇ ਉਸੇ ਤਰ੍ਹਾਂ punjab 'ਚ ਭਗਵੰਤ ਮਾਨ ਉਹ ਪਿਛਲੇ ਕੁਝ ਸਮੇਂ ਤੋਂ ਆਪਣੇ ਜਿਹੜੇ ਕੰਮ ਕੀਤੇ ਨੇ ਉਹਨਾਂ ਦਾ ਜ਼ਿਕਰ ਲਗਾਤਾਰ ਕਰ ਰਹੇ ਨੇ। punjab 'ਚ ਤਾਂ ਮੈਂ ਇੱਥੋਂ ਤੱਕ ਕਹੂੰਗਾ ਕਿ aam aadmi party ਦੀ ਸਾਰੀ ਨਿਰਭਰਤਾ ਭਗਵੰਤ ਮਾਨ ਦੇ ਉੱਤੇ ਆ ਕੇ ਟਿਕੀ ਹੈ। ਉਸੇ ਤਰ੍ਹਾਂ ਜਦੋਂ bjp ਦੀ ਗੱਲ ਕਰਦੇ ਹਾਂ ਤੇ bjp ਦੀ ਸਾਰੀ ਨਿਰਭਰਤਾ ਨਰਿੰਦਰ modi ਤੇ ਆ ਕੇ ਟਿਕੀ ਹੈ। ਹੁਣ ਦੋ ਪਾਰਟੀਆਂ ਨੇ, ਇੱਕ congress, ਇੱਕ ਸ਼੍ਰੋਮਣੀ ਅਕਾਲੀ ਦਲ। congress ਨੂੰ ਇਹ ਲੱਗਦਾ ਹੈ ਕਿ aam aadmi ਪਾਰਟੀ ਦਾ ਵਿਰੋਧ ਹੈ ਤੇ congress aam aadmi ਪਾਰਟੀ ਦਾ ਵਿਰੋਧ ਕਰ ਰਹੀ ਹੈ punjab 'ਚ ਡਟ ਕੇ। punjab 'ਚ congress bjp ਦਾ ਓਨਾ ਵਿਰੋਧ ਨਹੀਂ ਕਰ ਰਹੀ ਜਿੰਨਾ aam aadmi ਪਾਰਟੀ ਦਾ ਕਰ ਰਹੀ ਹੈ। ਸੁਖਪਾਲ ਖਹਿਰਾ ਤਾਂ ਸਿੱਧੇ ਸਿੱਧੇ ਭਗਵੰਤ ਮਾਨ ਦੇ ਖਿਲਾਫ ਚੋਣ ਲੜ ਰਹੇ ਨੇ ਤੇ congress ਦੇ ਹੋਰ ਲੀਡਰ ਵੀ, ਰਾਜਾ ਵੜਿੰਗ ਦੇਖੀਏ, ਉਹ ਸਿੱਧੇ ਸਿੱਧੇ ਰਵਨੀਤ ਬਿੱਟੂ ਦੇ ਖਿਲਾਫ ਚੋਣ ਲੜਦੇ ਨੇ। ਉਹ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਦੀ ਮੁਖਾਲਫਤ ਘੱਟ, ਰਵਨੀਤ ਬਿੱਟੂ ਨੂੰ ਧੋਖੇਬਾਜ਼ ਔਰ ਗੱਦਾਰ ਕਹਿ ਕੇ ਸਿਆਸੀ ਤੌਰ ਤੇ ਬਦਲਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਇਸੇ ਤਰ੍ਹਾਂ ਜੇ ਅਸੀਂ ਗੱਲ ਕਰੀਏ ਪਟਿਆਲੇ 'ਚ ਡਾਕਟਰ ਧਰਮਵੀਰ ਗਾਂਧੀ, ਉਹ ਉੱਥੇ ਜਮਹੂਰੀਅਤ ਦੀ, ਲੋਕਤੰਤਰ ਦੀ ਗੱਲ ਕਰਦੇ ਸਾਨੂੰ ਨਜ਼ਰ ਆਉਂਦੇ ਨੇ। ਡਾਕਟਰ ਧਰਮਵੀਰ ਗਾਂਧੀ ਡੈਮੋਕ੍ਰੈਟਿਕ ਜਿਹੜੇ ਮੁੱਲ ਨੇ, ਜਿਹੜੇ ਲੋਕਤਾਂਤਰਿਕ ਮੁੱਲ ਨੇ, ਉਹਨਾਂ ਦੀ ਗੱਲ ਕਰਦੇ ਨਜ਼ਰ ਆਉਂਦੇ ਨੇ। ਡਾਕਟਰ ਧਰਮਵੀਰ ਗਾਂਧੀ ਤੋਂ ਇਲਾਵਾ punjab 'ਚ ਕੋਈ ਵੀ ਲੀਡਰ ਸਿਰਫ ਤੇ ਸਿਰਫ ਭਾਰਤੀ ਜਨਤਾ ਪਾਰਟੀ ਦੇ ਵਿਰੋਧ ਦੀ ਸਿਆਸਤ ਨਹੀਂ ਕਰ ਰਿਹਾ। ਇਹ ਵੀ ਇਸ ਵਾਰ ਬੜੀਆਂ ਦਿਲਚਸਪ ਸਥਿਤੀਆਂ ਜਿਹੜੀਆਂ ਨੇ ਸਾਨੂੰ ਦੇਖਣ ਨੂੰ ਮਿਲ ਰਹੀਆਂ ਨੇ। ਹੁਣ ਸਵਾਲ ਉਸੇ ਤਰ੍ਹਾਂ ਦੋ ਤਿੰਨ ਬੜੇ ਅਹਿਮ ਖੜੇ ਨੇ ਕਿ punjab 'ਚ ਵੱਡੀ ਸਿਆਸੀ ਉਥਲ-ਪੁਥਲ ਦੇ ਸੰਕੇਤ ਕਿਸ ਤਰ੍ਹਾਂ ਦੇ ਨੇ, ਕੀ ਕਿਸੇ ਲਈ ਅੰਡਰ ਕਰੰਟ ਹੈ, ਭਗਵੰਤ ਤੇ ਨਰਿੰਦਰ modi ਕੀ ਕੋਈ ਖੇਡ ਕਰਨਗੇ? ਇਹ ਸਾਰੇ ਤਿੰਨ ਚਾਰ ਉਹ ਸਵਾਲ ਨੇ ਜਿਨ੍ਹਾਂ ਨੂੰ ਲਗਾਤਾਰ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਹੌਲੀ-ਹੌਲੀ ਸਾਰੇ ਵਿਸ਼ਿਆਂ ਤੇ ਅੱਗੇ ਵਧਦਾ। ਹੁਣ ਗੱਲ ਅਕਾਲੀ ਦਲ ਦੀ ਵੀ ਕਰਨ ਦੀ ਲੋੜ ਹੈ। ਕੀ ਕੋਈ ਅਕਾਲੀ ਦਲ ਦਾ ਅੰਡਰ ਕਰੰਟ ਤਾਂ ਨਹੀਂ, ਕੋਈ ਲੁਕਵੀਂ ਲਹਿਰ ਅਕਾਲੀ ਦਲ ਦੀ punjab 'ਚ ਤਾਂ ਨਹੀਂ? ਕਿਉਂਕਿ ਜਿਸ ਤਰ੍ਹਾਂ ਨਾਲ ਪੰਥਕ ਮੁੱਦਿਆਂ ਤੇ bjp ਦਾ ਸਾਥ ਅਕਾਲੀ ਦਲ ਨੇ ਨਹੀਂ ਦਿੱਤਾ, ਕਿਉਂਕਿ ਦੋ ਤਰ੍ਹਾਂ ਦੀਆਂ ਗੱਲਾਂ ਪਿੰਡਾਂ 'ਚ ਹੋ ਰਹੀਆਂ ਨੇ। ਪਿੰਡਾਂ ਦੇ ਵਿੱਚ ਕਈ ਐਕਸਪਰਟ ਪੱਤਰਕਾਰ ਇਹ ਕਹਿੰਦੇ ਨੇ ਕਿ ਪ੍ਰਧਾਨ ਮੰਤਰੀ ਨਰਿੰਦਰ modi ਕਿਸਾਨਾਂ ਦੇ ਨਾਲ ਕੀਤੇ ਵਾਅਦੇ ਪੂਰੇ ਨਹੀਂ ਕਰ ਸਕੇ, ਖੇਤੀ ਕਾਨੂੰਨਾਂ ਨੂੰ ਭਾਵੇਂ ਉਹਨਾਂ ਨੇ ਰੱਦ ਕੀਤਾ ਪਰ ਕਿਸਾਨਾਂ ਦੀਆਂ ਮੰਗੀਆਂ ਗਈਆਂ ਮੰਨੀਆਂ ਗਈਆਂ ਮੰਗਾਂ ਲਾਗੂ ਨਹੀਂ ਕੀਤੀਆਂ, ਔਰ ਕਿਸਾਨ ਇਸ ਗੱਲ 'ਚ ਦੁਖੀ ਨੇ ਕਿ ਉਹਨਾਂ ਦੇ ਰਾਹ ਰੋਕੇ ਗਏ, ਕਿੱਲਾਂ ਲਾਈਆਂ ਗਈਆਂ, ਪੱਥਰ ਲਾਏ ਗਏ। ਪਰ ਇਹਦੇ ਨਾਲ ਨਾਲ ਜਦੋਂ ਅਸੀਂ ਭਗਵੰਤ ਮਾਨ ਦੀ ਗੱਲ ਕਰਦੇ ਹਾਂ ਤੇ ਪਿੰਡਾਂ 'ਚ ਬਹੁਤ ਸਾਰੇ ਐਕਸਪਰਟ ਪੱਤਰਕਾਰ ਇਹ ਕਹਿੰਦੇ ਨੇ ਕਿ ਭਗਵੰਤ ਮਾਨ ਦੀ ਸਰਕਾਰ ਨੇ ਜਿੱਡਾ ਵੱਡਾ ਨਾਅਰਾ ਬਦਲਾਅ ਦਾ ਦਿੱਤਾ ਸੀ, ਓਡਾ ਵੱਡਾ ਨਾਅਰਾ ਬਦਲਾਅ ਦਾ ਬਣਿਆ ਨਹੀਂ। ਔਰ ਇਹਦੇ ਨਾਲ ਨਾਲ ਜਿਹੜੇ punjab ਦੇ ਲੋਕ ਨੇ ਉਹ ਇਹ ਵੀ ਕਹਿੰਦੇ ਨੇ ਕਿ ਇਸ ਵਾਰ ਜਿਹੜੇ ਦਲ ਬਦਲੂ ਨੇ ਅਸੀਂ ਉਹਨਾਂ ਨੂੰ ਮੂੰਹ ਨਹੀਂ ਲਾਉਣਾ, ਔਰ ਜ਼ਿਆਦਾਤਰ ਦਲ ਬਦਲੂ ਜਾਂ ਭਾਜਪਾ 'ਚ ਗਏ ਨੇ ਜਾਂ aam aadmi ਪਾਰਟੀ 'ਚ ਗਏ ਨੇ। congress 'ਚ ਵੀ ਆਏ ਨੇ ਬਹੁਤ ਸਾਰੇ ਦੂਜੀਆਂ ਪਾਰਟੀਆਂ ਦੇ ਲੀਡਰ, ਪਰ ਜ਼ਿਆਦਾ ਦਲ ਬਦਲੂਆਂ ਨੇ congress ਨੇ ਜ਼ਿਆਦਾ ਦਲ ਬਦਲੂਆਂ ਨੂੰ ਟਿਕਟਾਂ ਨਹੀਂ ਦਿੱਤੀਆਂ।
ਹੁਣ ਇਹ ਵੀ ਜ਼ਮੀਨ ਦੇ ਉੱਤੇ ਗੱਲਾਂ ਹੁੰਦੀਆਂ ਨੇ ਔਰ ਜਦੋਂ ਅਸੀਂ ਅੰਡਰ ਕਰੰਟ ਦੀ ਗੱਲ ਕਰਦੇ ਹਾਂ ਤੇ ਲੋਕਾਂ ਦੇ ਮਨ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਦਾ ਪ੍ਰਭਾਵ ਹੈ। ਕਿਸਾਨਾਂ ਦੇ ਮਸਲੇ ਨਹੀਂ ਹੱਲ ਕੀਤੇ, ਅੰਬਾਲੇ ਦਾ ਰਾਹ ਸਾਡਾ ਰੋਕਤਾ, ਅਸੀਂ ਕਿਸਾਨਾਂ ਦੇ ਰਸਤਿਆਂ ਦੇ ਵਿੱਚ ਪੱਥਰ ਵਿਛਾਤੇ, ਉੱਥੇ ਕਿੱਲਾਂ ਗੱਡਤੀਆਂ। ਇਹ ਲੋਕ ਮਨਾਂ ਤੇ ਇਸ ਗੱਲ ਦਾ ਅਸਰ ਹੈ, ਹਰ ਪੰਜਾਬੀ ਦੇ ਮਨ ਤੇ ਹੈ, ਕਿਉਂਕਿ ਕੋਈ ਵੀ ਪੰਜਾਬੀ ਨਹੀਂ ਚਾਹੁੰਦਾ ਕਿ ਸਾਡੇ ਕਿਸਾਨਾਂ ਨੂੰ ਰੋਕਿਆ ਜਾਵੇ। ਕੱਲ੍ਹ ਮੈਂ ਗੱਲ ਸੁਣ ਰਿਹਾ ਸੀ, ਹਰਜੀਤ ਗਰੇਵਾਲ ਭਾਰਤੀ ਜਨਤਾ ਪਾਰਟੀ ਦੇ ਵੱਡੇ ਲੀਡਰ ਨੇ, ਉਹ ਕਹਿੰਦੇ ਕਿ ਕਿਸਾਨਾਂ ਨੇ ਵਿਰੋਧ ਕਰਨਾ ਵਿਰੋਧ ਕਰਨ, ਰਸਤੇ ਕਿਉਂ ਰੋਕਦੇ ਨੇ? ਪ੍ਰਚਾਰ ਕਰਨਾ ਪੋਲੀਟੀਕਲ ਪਾਰਟੀਆਂ ਦਾ ਸੰਵਿਧਾਨਿਕ ਹੱਕ ਹੈ। ਉਹ ਕਹਿੰਦੇ ਕਿਸਾਨ ਵਿਰੋਧ ਕਰਨ, ਰਸਤੇ ਕਿਉਂ ਰੋਕਣ? ਕੀ ਹਰਜੀਤ ਗਰੇਵਾਲ ਲੋਕ ਮਨਾਂ ਚੋਂ ਇਹ ਸਵਾਲ ਮਿਟਾ ਸਕਣਗੇ ਕਿ ਹੁਣ ਜਿਹੜੀ bjp ਇਹ ਕਹਿੰਦੀ ਹੈ ਕਿ ਕਿਸਾਨ ਰਸਤੇ ਕਿਉਂ ਰੋਕਣ, ਵਿਰੋਧ ਕਰਦੇ ਰਹਿਣ, ਤੇ ਫਿਰ bjp ਨੇ ਰਸਤੇ ਕਿਉਂ ਰੋਕੇ? ਮਨੋਹਰ ਲਾਲ ਖੱਟੜ ਨੇ ਅੰਬਾਲੇ ਦੇ ਰਸਤੇ ਕਿਉਂ ਰੋਕੇ? ਭਾਜਪਾ ਦੀ ਸਰਕਾਰ ਨੇ delhi 'ਚ ਰਸਤੇ ਕਿਉਂ ਰੋਕੇ? ਕਿਉਂ ਨਹੀਂ ਕਿਸਾਨਾਂ ਨੂੰ ਵਿਰੋਧ ਕਰਨ ਦਿੱਤਾ ਗਿਆ? ਉਹ ਰਾਮਲੀਲਾ ਮੈਦਾਨ ਜੰਤਰ ਮੰਤਰ ਜਾਣਾ ਚਾਹੁੰਦੇ ਸੀ, ਉਹਨਾਂ ਨੂੰ ਜਾਣ ਦਿੰਦੇ। ਕਿਉਂ ਅੰਬਾਲੇ 'ਚ ਲੋਕ ਰੋਕੇ ਗਏ? ਸੋ bjp ਦੇ ਹੁਣ ਲੀਡਰ ਇਹ ਗੱਲਾਂ ਕਰਨ ਲੱਗ ਗਏ ਕਿ ਵਿਰੋਧ ਕਰਨਾ ਕਰੋ, ਪਰ ਵੋਟ ਮੰਗਣਾ ਸੰਵਿਧਾਨਿਕ ਹੱਕ ਹੈ, ਕਿਸੇ ਨੂੰ ਰੋਕਣਾ ਗਲਤ ਹੈ। ਪਰ bjp ਦੇ ਸਰਕਾਰਾਂ ਤੇ ਵੀ ਇਹ ਸਵਾਲ ਕਿਸਾਨ ਕਰਦੇ ਨੇ ਕਿ ਤੁਸੀਂ ਸਾਡੇ ਰਾਹ ਕਿਉਂ ਰੋਕੇ, ਕਿਉਂ ਰਾਹ 'ਚ ਪੱਥਰ ਲਾਏ? ਹੁਣ ਪਿੰਡਾਂ 'ਚ, ਪਿੰਡਾਂ ਦੀ ਮਾਨਸਿਕਤਾ ਤੇ ਸ਼ਹਿਰਾਂ ਦੀ ਮਾਨਸਿਕਤਾ ਤੇ ਕਿਸਾਨਾਂ ਨਾਲ ਜੁੜੇ ਲੋਕਾਂ ਦੀ ਮਾਨਸਿਕਤਾ ਤੇ ਇਹਨਾਂ ਗੱਲਾਂ ਦਾ ਗਹਿਰਾ ਅਸਰ ਹੈ। ਹੁਣ bjp 'ਚ ਦੋ ਧਾਰਨਾਵਾਂ ਨੇ। bjp ਇਹ ਦੇਖਦੀ ਹੈ ਕਿ ਸ਼ਹਿਰਾਂ ਦੇ ਵੋਟਰ ਤੇ ਪਿੰਡਾਂ ਦੇ ਵੋਟਰ। bjp ਨੂੰ ਲੱਗਦਾ ਹੈ ਕਿ ਜੇ ਪਿੰਡਾਂ ਦੇ ਵੋਟਰ ਸਾਰੇ ਸਾਡੇ ਖਿਲਾਫ ਵੀ ਨੇ ਕਿਸਾਨ, ਤੇ bjp ਦੇ ਲੀਡਰ ਕਹਿ ਰਹੇ ਨੇ ਦੇਖੋ ਜੀ ਕਿਸਾਨਾਂ ਨੇ ਤਾਂ ਸਾਨੂੰ ਵੋਟਾਂ ਪਾਉਣੀਆਂ ਨੇ, ਚੰਦ ਲੀਡਰ ਨੇ ਜਥੇਬੰਦੀਆਂ ਦੇ ਜਿਹੜੇ ਵਿਕੇ ਹੋਏ ਨੇ ਜਾਂ ਦੂਜੀਆਂ ਪਾਰਟੀਆਂ ਦੇ ਤੋਰੇ ਹੋਏ ਨੇ। bjp ਲਗਾਤਾਰ ਹੀ ਕਹਿ ਰਹੀ ਹੈ, bjp ਦੇ ਲੀਡਰ, ਕਿ ਕਿਸਾਨ ਤਾਂ ਸਾਡੇ ਨਾਲ ਨੇ। ਪਰ ਜਦੋਂ ਉਹਨਾਂ ਨੂੰ ਸਪੈਸੀਫਿਕ ਪੁੱਛਿਆ ਜਾਂਦਾ, ਸਿੱਧੇ ਤੌਰ ਤੇ ਪੁੱਛਿਆ ਜਾਂਦਾ ਕਿ ਕਿਹੜੇ ਕਿਸਾਨ ਤੁਹਾਡੇ ਨਾਲ ਨੇ, ਫਿਰ ਉਹ ਕਹਿੰਦੇ ਨੇ ਜੀ ਸਾਰੇ ਕਿਸਾਨ ਸਾਡੇ ਨਾਲ ਨੇ, ਸਾਨੂੰ ਵੋਟਾਂ ਪਾਉਣਗੇ, ਸਿਰਫ ਜਥੇਬੰਦੀਆਂ ਦੇ ਲੀਡਰ ਵਿਰੋਧ ਕਰ ਰਹੇ ਨੇ ਔਰ ਉਹਨਾਂ ਨੂੰ ਉਕਸਾਇਆ ਜਾ ਰਿਹਾ। ਸੋ ਇਸ ਤਰ੍ਹਾਂ ਦੀ ਗੱਲ ਕਰ ਰਹੀ ਹੈ bjp। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕੀ bjp, ਜਿਹਦੇ ਬਾਰੇ ਕਿਹਾ ਜਾਂਦਾ ਹੈ ਕਿ ਉਹ ਹਮੇਸ਼ਾ ਧਰੁਵੀਕਰਨ ਕਰਨ ਦੀ ਆਦੀ ਹੈ ਸਿਆਸਤ 'ਚ, ਕਿ ਸ਼ਹਿਰਾਂ ਤੇ ਪਿੰਡਾਂ ਦੇ ਵੋਟਰਾਂ 'ਚ ਧਰੁਵੀਕਰਨ ਹੋਏਗਾ? ਕੀ ਪਿੰਡਾਂ ਦੇ ਵੋਟਰਾਂ ਦੀ ਨਾਰਾਜ਼ਗੀ ਨੂੰ ਸ਼ਹਿਰਾਂ ਦੇ ਵੋਟਰ ਸਮਰਥਨ ਦੇਣਗੇ? bjp ਨੂੰ ਇਹ ਲੱਗਦਾ ਹੈ ਕਿ ਸਾਨੂੰ ਸ਼ਹਿਰਾਂ 'ਚ ਵੋਟਾਂ ਮਿਲ ਜਾਣਗੀਆਂ। ਹੁਣ ਉਹਦੇ ਪਿੱਛੇ ਦੋ ਤਿੰਨ ਫੈਕਟਰ ਹੋਰ ਵੀ ਨੇ। ਪਹਿਲੀ ਤਾਂ ਗੱਲ, ਜੋ ਕੁਝ ਕਿਸਾਨਾਂ ਦੇ ਨਾਲ ਹੋਇਆ ਪਿਛਲੇ ਸਮੇਂ 'ਚ, ਉਹਦਾ ਅੰਡਰ ਕਰੰਟ ਹੈ ਲੋਕਾਂ 'ਚ, ਲੋਕ ਉਹਦੀ ਗੱਲ ਕਰਦੇ ਨੇ। ਹੁਣ ਉਹਨੂੰ ਵੋਟਾਂ 'ਚ ਕਿਸ ਰੂਪ 'ਚ ਲੋਕ ਲੈ ਕੇ ਜਾਣਗੇ, ਉਹਦੇ ਤੇ ਤਾਂ ਅਸੀਂ ਨਜ਼ਰ ਰੱਖਾਂਗੇ ਔਰ ਉਹ ਬੜਾ ਦਿਲਚਸਪ ਰਹੂਗਾ ਦੇਖਣਾ ਲੋਕਾਂ ਦਾ ਰਵੱਈਆ ਕੀ ਬਣਦਾ। ਹੁਣ ਜੇ ਮੈਂ ਸ਼ਹਿਰਾਂ ਦੀ ਗੱਲ ਕਰਾਂ, bjp ਨੂੰ ਸ਼ਹਿਰਾਂ 'ਚ ਇਹ ਲੱਗਦਾ ਹੈ ਕਿ bjp ਨੇ ਇੱਕ ਵੱਡਾ ਧਾਰਮਿਕ ਮੁੱਦਾ ਪੂਰਾ ਕਰਤਾ, ਉਹਨਾਂ ਨੇ ਇੱਕ ਵੱਡਾ ਧਾਰਮਿਕ ਵਾਅਦਾ ਨਿਭਾਇਆ। ਪਰ ਕੀ ਸਾਡੇ ਮੁਲਕ ਦੇ ਲੋਕ ਇਹਨਾਂ ਚੋਣਾਂ 'ਚ ਸਿਰਫ ਧਾਰਮਿਕ ਵਾਅਦੇ ਨੂੰ ਆਧਾਰ ਬਣਾ ਕੇ ਵੋਟਾਂ ਪਾ ਦੇਣਗੇ? ਖਾਸ ਤੌਰ ਤੇ ਪੰਜਾਬ ਦੇ ਲੋਕ, ਜਿਹੜੇ ਸਰਬ ਸਾਂਝੀਵਾਲਤਾ ਦੇ ਪ੍ਰਤੀਕ ਨੇ, ਜਿਹੜੇ ਬਹੁਤ ਲੋਕਤਾਂਤਰਿਕ ਨੇ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਨੇ, ਪੰਜਾਬ ਦੇ ਲੋਕ ਸ਼੍ਰੀ ਰਾਮ ਤੀਰਥ ਵੀ ਜਾਂਦੇ ਨੇ, ਹੋਰ ਧਾਰਮਿਕ ਥਾਵਾਂ ਤੇ ਵੀ ਮੱਥਾ ਟੇਕਦੇ ਨੇ। ਕਦੀ ਕਦੀ ਵੀ ਪੰਜਾਬੀਆਂ ਨੂੰ, ਕਿਸੇ ਵੀ ਭਾਈਚਾਰੇ ਦੇ ਹੋਣ, ਕੋਈ ਵੀ ਧਾਰਮਿਕ ਸਥਾਨ ਹੈ ਜਿਹੜਾ, ਉੱਥੇ ਜਾ ਕੇ ਮੱਥਾ ਟੇਕਣ ਤੋਂ ਉਹਨਾਂ ਨੂੰ ਗੁਰੇਜ਼ ਨਹੀਂ। ਅਜਿਹੇ ਹਾਲਾਤਾਂ 'ਚ ਕੀ bjp ਸਿਰਫ ਇੱਕ ਧਾਰਮਿਕ ਮੁੱਦੇ ਨੂੰ ਲੈ ਕੇ ਸ਼ਹਿਰ ਦੀਆਂ ਸਾਰੀਆਂ ਵੋਟਾਂ ਹਾਸਲ ਕਰਨ ਲਈ ਸਮਰੱਥ ਹੈ? ਉਹ ਵੀ ਉਦੋਂ ਜਦੋਂ bjp ਦਾ ਪਿੰਡਾਂ 'ਚ ਵਿਰੋਧ ਹੈ ਔਰ ਜਦੋਂ bjp ਨੂੰ ਅਕਾਲੀ ਦਲ ਦਾ ਸਾਥ ਨਹੀਂ। ਇਸ ਕਰਕੇ ਅੰਡਰ ਕਰੰਟ ਕਿਸ ਰੂਪ 'ਚ ਹੈ? ਕੀ ਅੰਡਰ ਕਰੰਟ ਕਿਸੇ ਦੀ ਹਮਾਇਤ ਦਾ ਜਾਂ ਅੰਡਰ ਕਰੰਟ ਕਿਸੇ ਦੇ ਖਿਲਾਫਤ ਦਾ, ਇਹ ਵੀ ਦੇਖਣ ਵਾਲੀ ਗੱਲ ਰਹੂਗੀ। ਸੋ ਪ੍ਰਧਾਨ ਮੰਤਰੀ ਨਰਿੰਦਰ modi ਦਾ ਇਸ ਵਾਰ ਪੰਜਾਬ 'ਚ ਟੈਸਟ ਹੈ, ਕਿਉਂਕਿ ਬਿਨਾਂ ਅਕਾਲੀ ਦਲ ਤੋਂ, ਬਿਨਾਂ ਵੱਡੇ ਕਿਸਾਨ ਸੰਗਠਨਾਂ ਦੇ ਸਮਰਥਨ ਤੋਂ ਉਹ ਕਿੱਥੇ ਖੜਦੇ ਨੇ ਨਰਿੰਦਰ modi ਪੰਜਾਬ 'ਚ? ਇਸ ਵਾਰ ਟੈਸਟ ਹੈ। ਹਾਲਾਂਕਿ ਬਹੁਤ ਵੱਡੇ ਵੱਡੇ ਕਈ ਸਿੱਖ ਲੀਡਰ bjp 'ਚ ਗਏ, ਮਨਜਿੰਦਰ ਸਿਰਸਾ, delhi ਦੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਕਈ ਮੈਂਬਰ bjp 'ਚ ਸ਼ਾਮਲ ਹੋਏ। ਨਰਿੰਦਰ modi ਦੇ ਲਈ ਸਿੱਖ ਭਾਈਚਾਰੇ ਵੱਲੋਂ ਮੋਟਰਸਾਈਕਲ ਰੈਲੀ ਕੱਢੀ ਗਈ, ਜਿਹਦੇ ਵਿੱਚ ਮੈਂ ਦੇਖਿਆ ਬੜੇ ਮਹਿੰਗੇ ਮਹਿੰਗੇ ਮੋਟਰਸਾਈਕਲ ਸੀ। ਚਲੋ ਭਾਈ, ਸਾਰੇ ਸਮਰੱਥ ਸਿੱਖ ਸੀ ਉਹ, ਬੜੇ ਅਮੀਰ ਲੋਕ ਵੀ ਸੀ ਵਿੱਚ, ਕਈ ਸਾਡੇ ਵਰਗੇ ਸਾਦੇ ਵੀ ਹੋਣਗੇ। ਹੁਣ ਇਹ ਗੱਲ ਦੇਖਣ ਵਾਲੀ ਰਹੂਗੀ ਕਿ ਪੰਜਾਬ ਨਰਿੰਦਰ modi ਦੇ ਪ੍ਰਤੀ ਕਿਸ ਤਰ੍ਹਾਂ ਦਾ ਅੰਡਰ ਕਰੰਟ ਰੱਖਦਾ ਹੈ, ਹਾਂ ਪੱਖੀ ਹੁੰਗਾਰਾ ਦਿੰਦਾ ਹੈ ਪੰਜਾਬ ਜਾਂ ਨਾ ਪੱਖੀ ਹੁੰਗਾਰਾ ਦਿੰਦਾ ਹੈ, ਇਹ ਬੜਾ ਦਿਲਚਸਪ ਰਹੇਗਾ। ਹੁਣ ਇਸੇ ਤਰ੍ਹਾਂ ਭਗਵੰਤ ਮਾਨ ਦੀ ਸਥਿਤੀ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਭਗਵੰਤ ਮਾਨ ਇਸ ਵਕਤ ਇਕੱਲਾ ਵੱਡਾ ਸਟਾਰ ਪ੍ਰਚਾਰਕ ਹੈ ਪੰਜਾਬ 'ਚ aam aadmi ਪਾਰਟੀ ਵੱਲੋਂ। ਭਾਵੇਂ ਅਰਵਿੰਦ kejariwal ਵੀ ਜੇਲ੍ਹ 'ਚੋਂ ਰਿਹਾ ਹੋ ਕੇ ਪੰਜਾਬ ਆਏ ਨੇ, ਪਰ ਜਦੋਂ ਦੇ ਅਰਵਿੰਦ kejariwal ਜੇਲ੍ਹ ਗਏ ਨੇ, ਇਹ ਮਹਿਸੂਸ ਕੀਤਾ ਗਿਆ ਹੈ ਕਿ ਭਗਵੰਤ ਮਾਨ ਨੇ ਆਪਣੇ ਦਮ ਤੇ ਪੰਜਾਬ ਦੇ ਵਿੱਚ aam aadmi ਪਾਰਟੀ ਦੇ ਪ੍ਰਚਾਰ ਅਭਿਆਨ ਨੂੰ ਖੜਾ ਕੀਤਾ ਹੈ। ਔਰ ਭਗਵੰਤ ਮਾਨ ਬਹੁਤ, ਜਿਹਨੂੰ ਕਹਿੰਦੇ ਨੇ, ਤਜਰਬੇਕਾਰ ਲੀਡਰ ਦੀ ਤੌਰ ਤੇ ਪ੍ਰਚਾਰ ਕਰ ਰਹੇ ਨੇ। ਹਿੰਦੀ ਦਾ ਸ਼ਬਦ ਹੈ ਪਰਿਪੱਕਵ, ਪਰਿਪੱਕਵਤਾ ਦਾ ਪਛਾਣ ਕਰਾਈ ਹੈ ਭਗਵੰਤ ਮਾਨ ਨੇ। ਔਰ punjabi ਚ ਇਹਨੂੰ ਕਹਿੰਦੇ ਨੇ ਜਿਵੇਂ ਇੱਕ ਪੱਕਿਆ ਹੋਇਆ ਲੀਡਰ। ਭਗਵੰਤ ਮਾਨ ਗੂੜ੍ਹ ਸਿਆਸੀ ਲੀਡਰ ਦੀ ਤਰ੍ਹਾਂ ਇਸ ਵਾਰ ਨਜ਼ਰ ਆ ਰਿਹਾ ਹੈ। ਔਰ ਜਿੰਨੇ ਰੋਡ ਸ਼ੋਅ ਭਗਵੰਤ ਮਾਨ ਨੇ ਪੰਜਾਬ 'ਚ ਕੀਤੇ ਨੇ, ਉਹ ਅਸੀਂ ਵੇਖ ਸਕਦੇ ਹਾਂ। ਸ਼ਾਇਦ ਹੀ ਕੋਈ ਜ਼ਿਲ੍ਹਾ ਹੋਵੇ, ਸ਼ਾਇਦ ਹੀ ਕੋਈ ਟਾਊਨ ਹੋਵੇ, ਸ਼ਾਇਦ ਹੀ ਕੋਈ ਸਬ ਡਿਵੀਜ਼ਨ ਹੋਵੇ ਜਿੱਥੋਂ ਭਗਵੰਤ ਮਾਨ ਦਾ ਰੋਡ ਸ਼ੋਅ ਨਾ ਲੰਘਿਆ ਹੋਵੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਹੁਣ ਤੱਕ ਭਗਵੰਤ ਮਾਨ 117 ਵਿਧਾਨ ਸਭਾ ਹਲਕੇ ਲਗਭਗ ਛੂਹ ਚੁੱਕੇ ਨੇ ਆਪਣੇ ਰੋਡ ਸ਼ੋਅ ਦੇ ਨਾਲ, ਔਰ ਇਹ ਪੰਜਾਬ 'ਚ ਹੋਰ ਕਿਸੇ ਪੋਲੀਟੀਕਲ ਪਾਰਟੀ ਨੇ ਨਹੀਂ ਕੀਤਾ ਹੋਣਾ। ਭਾਵੇਂ ਸੁਖਬੀਰ badal ਦੀ ਜਿਹੜੀ ਪੰਜਾਬ ਬਚਾਓ ਯਾਤਰਾ ਹੈ, ਉਹ ਵੀ ਪੰਜਾਬ ਦੇ ਲਗਭਗ ਹਰ ਵਿਧਾਨ ਸਭਾ ਹਲਕੇ ਨੂੰ ਛੂਹ ਚੁੱਕੀ ਹੈ। ਪਰ ਫਰਕ ਕੀ ਹੈ? aam aadmi ਪਾਰਟੀ ਸੱਤਾਧਾਰੀ ਧਿਰ ਹੈ। aam aadmi ਪਾਰਟੀ 13 ਦੀਆਂ 13 ਸੀਟਾਂ ਭਗਵੰਤ ਮਾਨ ਦੇ ਨਾਂ ਤੇ ਲੜ ਰਹੀ ਹੈ ਔਰ ਭਗਵੰਤ ਮਾਨ ਕੋਲੇ ਵੀ ਨਰਿੰਦਰ modi ਦੀ ਤਰ੍ਹਾਂ ਇੱਕ ਹੁਨਰ ਹੈ। ਜਿਵੇਂ ਨਰਿੰਦਰ modi ਕੋਲੇ ਭਾਸ਼ਣ ਦੀ ਕਲਾ ਹੈ, ਭਗਵੰਤ ਮਾਨ ਕੋਲੇ ਵੀ ਭਾਸ਼ਣ ਦੀ ਕਲਾ ਹੈ। ਔਰ ਭਗਵੰਤ ਮਾਨ ਦੇ ਜਿਹੜੇ ਨਾਅਰੇ ਨੇ, ਉਹ ਖੂਬ ਚਰਚਾ 'ਚ ਨੇ ਇਹਨਾਂ ਦਿਨਾਂ ਦੇ ਵਿੱਚ। ਕੱਲ੍ਹ ਪਰਸੋਂ ਉਹਨਾਂ ਨੇ ਨਵਾਂ ਨਾਅਰਾ ਵੀ ਦਿੱਤਾ ਭਗਵੰਤ ਮਾਨ ਨੇ delhi ਦੀਆਂ ਚੋਣਾਂ ਨੂੰ ਲੈ ਕੇ, ਕਹਿੰਦੇ 25 ਮਈ ਭਾਜਪਾ ਗਈ। ਇਸ ਤਰ੍ਹਾਂ ਦੇ ਨਾਅਰੇ ਵੀ ਭਗਵੰਤ ਮਾਨ ਲਗਾਤਾਰ ਦੇ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ। ਔਰ ਪੰਜਾਬ 'ਚ ਭਗਵੰਤ ਮਾਨ bjp, Akali Dal ਔਰ congress ਤਿੰਨਾਂ ਦੇ ਖਿਲਾਫ ਹਮਲਾਵਰ ਨੇ ਔਰ ਆਪਣੇ ਕੀਤੇ ਕੰਮਾਂ ਨੂੰ ਗਿਣਾ ਰਹੇ ਨੇ। ਹੁਣ ਇੱਥੇ ਵੀ ਗੱਲ ਅੰਡਰ ਕਰੰਟ ਦੀ ਹੈ। ਹੁਣ ਜਿਹੜੇ ਭਗਵੰਤ ਮਾਨ ਗੱਲਾਂ ਕਰਦੇ ਨੇ ਕਿ 30-40% ਖੇਤਾਂ 'ਚ ਸਿੱਧਾ ਪਾਣੀ ਪਹੁੰਚਾਤਾ ਨਹਿਰਾਂ ਦਾ, ਨਹਿਰਾਂ ਡਰੇਨਾਂ ਸਾਫ਼ ਕੀਤੀਆਂ, ਪਾਣੀ ਪਹੁੰਚਾਤਾ, ਔਰ ਇਸ ਸਾਲ ਦੇ ਅੰਤ ਤੱਕ ਸਤੰਬਰ ਅਕਤੂਬਰ ਤੱਕ 70% ਖੇਤਾਂ ਨੂੰ ਨਹਿਰੀ ਪਾਣੀ ਭੇਜ ਦਿਆਂਗੇ ਅਸੀਂ। 5.5-6 ਲੱਖ ਟਿਊਬਵੈੱਲ, ਸਮਰਸੀਬਲ ਟਿਊਬਵੈੱਲਾਂ ਦੀ ਚਲਾਉਣ ਦੀ ਲੋੜ ਨਹੀਂ ਪੈਣੀ। ਅਸੀਂ ਦਿਨ ਦੇ ਸਮੇਂ ਪਾਣੀ ਦੇ ਰਹੇ ਹਾਂ ਤੇ ਦਵਾਂਗੇ, ਰਾਤਾਂ ਨੂੰ ਕਿਸਾਨਾਂ ਨੂੰ ਜਾਗਣਾ ਨਹੀਂ ਪੈਂਦਾ। ਔਰ ਅਗਰ ਇਸ ਸਾਲ ਦੇ ਅੰਤ ਤੱਕ 70% ਖੇਤਾਂ ਨੂੰ ਅਸੀਂ ਨਹਿਰੀ ਪਾਣੀ ਸਿੰਚਾਈ ਕਰਾ ਗਏ ਤੇ 5-5.5 ਲੱਖ ਟਿਊਬਵੈੱਲ ਬੰਦ ਹੋ ਜਾਣੇ ਨੇ। ਸਰਕਾਰ ਦਾ 500, 600, 5600, 6000 ਕਰੋੜ ਰੁਪਇਆ ਬਚੂਗਾ ਤੇ ਉਹ ਅਸੀਂ 1-1 ਹਜ਼ਾਰ ਮਹਿਲਾਵਾਂ ਦੇ ਖਾਤੇ 'ਚ ਪਾਵਾਂਗੇ। ਇਹ ਸਵਾਲ ਵਿਰੋਧੀ ਪਾਰਟੀ ਚੱਕਦੇ ਰਹੇ ਕਿ ਭਗਵੰਤ ਮਾਨ ਨੇ ਮਹਿਲਾਵਾਂ ਦੇ ਖਾਤੇ 1000 ਕਿਉਂ ਨਹੀਂ ਪਾਇਆ, ਤੇ ਭਗਵੰਤ ਮਾਨ ਹਰ ਜਗ੍ਹਾ ਇਹ ਕਹਿ ਰਿਹਾ ਹੈ ਕਿ ਮੈਂ ਇਸ ਕਰਕੇ ਨਹੀਂ ਪਾਇਆ ਕਿ ਮੈਂ ਪੱਕੇ ਤੌਰ ਤੇ ਪਾਣਾ ਚਾਹੁੰਦਾ। ਜਿਵੇਂ ਬਿਜਲੀ ਦੇ ਬਿੱਲ, ਵਿਰੋਧੀ ਕਹਿੰਦੇ ਸੀ ਬਿਜਲੀ ਦੇ ਬਿੱਲ ਥੋੜ੍ਹੀ ਦੇਰ ਚੱਲਣਗੇ, ਬੰਦ ਹੋ ਜਾਣਗੇ, ਪਰ ਜਦੋਂ ਦੀ ਸਰਕਾਰ ਨੇ ਸਕੀਮ ਸ਼ੁਰੂ ਕੀਤੀ ਹੈ, ਹਰ ਮਹੀਨੇ 600 ਯੂਨਿਟ 2 ਮਹੀਨਿਆਂ ਦੇ ਮੁਫਤ ਬਿੱਲਾਂ 'ਚ ਲੱਗ ਕੇ ਆ ਰਹੇ ਨੇ। 90% ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਨੇ, ਤਾਂ ਕਿਸੇ ਤੋਂ ਗੱਲ ਲੁਕੀ ਨਹੀਂ। ਸੋ ਭਗਵੰਤ ਮਾਨ 1000 ਰੁਪਇਆ ਕਿਵੇਂ ਦੇਣਾ, ਇਹ ਵੀ ਗੱਲ ਦੱਸ ਰਹੇ ਨੇ। 43,000 ਨੌਕਰੀਆਂ ਦੀ ਗੱਲ ਕਰ ਰਹੇ ਨੇ, 600, 700, 800 ਮੁਹੱਲਾ ਕਲੀਨਿਕਾਂ ਦੀ ਗੱਲ ਕਰ ਰਹੇ ਨੇ।
ਇਹ ਸਾਰੀਆਂ ਗੱਲਾਂ ਭਗਵੰਤ ਮਾਨ ਲੋਕਾਂ 'ਚ ਲੈ ਕੇ ਜਾ ਰਹੇ ਨੇ ਔਰ ਭਗਵੰਤ ਮਾਨ ਕਹਿੰਦੇ ਇਹ ਗੱਲਾਂ ਪਹਿਲੀ ਵਾਰ ਕੀਤੀਆਂ ਨੇ ਔਰ ਜੇ ਲੋਕਾਂ ਨੂੰ ਲੱਗਦਾ ਹੈ ਕਿ ਮੈਂ ਇਹ ਕੰਮ ਕੀਤੇ ਨੇ ਤੇ ਵੋਟ ਪਾ ਦੇਣਗੇ। ਔਰ ਜਿਸ ਤਰ੍ਹਾਂ ਨਾਲ ਭਗਵੰਤ ਮਾਨ ਚੋਣ ਪ੍ਰਚਾਰ ਕਰ ਰਹੇ ਨੇ, ਜਿਸ ਤਰ੍ਹਾਂ ਨਾਲ ਭਗਵੰਤ ਮਾਨ ਦੇ ਰੋਡ ਸ਼ੋਆਂ ਦੇ ਵਿੱਚ ਰਸ਼ ਹੈ, ਉਹਦੇ ਤੋਂ ਇਹ ਸਵਾਲ ਬਣਦਾ ਹੈ ਕਿ ਕੀ aam aadmi ਪਾਰਟੀ ਸਿਰਫ ਤੇ ਸਿਰਫ ਭਗਵੰਤ ਮਾਨ ਤੇ ਪੰਜਾਬ 'ਚ ਨਿਰਭਰ ਹੈ? ਔਰ ਮੈਂ ਕਹੂੰਗਾ ਹਾਂ, ਇਸ ਵਾਰ ਬਹੁਤੀ ਹੱਦ ਤੱਕ aam aadmi ਪਾਰਟੀ ਭਗਵੰਤ ਮਾਨ ਤੇ ਨਿਰਭਰ ਹੈ। ਸਾਫ਼ ਛਵੀ ਹੈ, ਕਰਪਸ਼ਨ ਦਾ ਕੋਈ ਦਾਗ ਨਹੀਂ, delhi ਕੰਟਰੋਲ ਕਰਦੀ ਹੈ ਭਗਵੰਤ ਮਾਨ ਨੂੰ, ਉਹ ਵਹਿਮ ਭਗਵੰਤ ਮਾਨ ਨੇ ਕੱਢਤਾ। delhi ਵਾਲਿਆਂ ਨੇ ਵੀ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਸਾਡਾ ਕੰਟਰੋਲ ਨਹੀਂ ਹੈ। ਅਰਵਿੰਦ kejariwal ਤੋਂ ਬਾਅਦ ਭਗਵੰਤ ਮਾਨ aam aadmi ਪਾਰਟੀ 'ਚ ਉੱਭਰੇ ਨੇ ਵੱਡੇ ਲੀਡਰ ਦੇ ਤੌਰ ਤੇ। ਹੁਣ ਕੀ ਭਗਵੰਤ ਮਾਨ ਦੇ ਲਈ ਅੰਡਰ ਕਰੰਟ ਹੈ? ਲੋਕ ਖੁੱਲ੍ਹ ਕੇ ਤਾਂ ਨਹੀਂ ਦੱਸਦੇ, ਪਰ ਅੰਡਰ ਕਰੰਟ ਇਸ ਤਰ੍ਹਾਂ ਨਾਲ ਨਾਪਿਆ ਜਾਊਗਾ। ਅਗਰ ਤਾਂ ਲੋਕ ਇਹ ਮਹਿਸੂਸ ਕਰ ਗਏ ਕਿ ਇਸ ਸਰਕਾਰ ਨੇ ਜ਼ੀਰੋ ਬਿੱਲ ਕੀਤੇ ਨੇ, ਸਰਕਾਰੀ ਨੌਕਰੀਆਂ ਦਿੱਤੀਆਂ ਨੇ, ਨੌਜਵਾਨਾਂ 'ਚ ਇਹ ਭਰੋਸਾ ਅਗਰ ਪੈਦਾ ਕੀਤਾ ਹੋਇਆ ਭਗਵੰਤ ਮਾਨ ਨੇ ਕਿ ਨਿਰਪੱਖਤਾ ਦੇ ਨਾਲ ਨੌਕਰੀਆਂ ਦੇ ਰਹੇ ਹਾਂ, 43,000 ਦਿੱਤੀਆਂ ਨੇ ਤੇ ਹੋਰ ਦੇਵਾਂਗੇ, ਤੇ ਜੇ ਲੋਕਾਂ 'ਚ ਇਹ ਸੁਨੇਹਾ ਪਹੁੰਚਿਆ ਕਿ ਕਿਤੇ ਨਾ ਕਿਤੇ ਕਰਪਸ਼ਨ ਘਟੀ ਹੈ, ਅਫਸਰਾਂ ਤੇ ਡਰ ਹੈ ਤੇ ਭਗਵੰਤ ਮਾਨ ਇਮਾਨਦਾਰੀ ਨਾਲ ਕੰਮ ਕਰ ਰਿਹਾ ਹੈ, ਤੇ ਫਿਰ ਇਹ ਅੰਡਰ ਕਰੰਟ ਜਾਂ ਤਾਂ ਭਗਵੰਤ ਮਾਨ ਦੇ ਹੱਕ 'ਚ ਜਾਊਗਾ। ਔਰ ਅਗਰ ਲੋਕਾਂ ਨੂੰ ਇਹ ਲੱਗਿਆ ਕਿ ਨਸ਼ਾ ਪੰਜਾਬ 'ਚ ਖਤਮ ਨਹੀਂ ਹੋ ਸਕਿਆ, ਬਦਲਾਅ ਜਿਸ ਤਰ੍ਹਾਂ ਦਾ ਕਿਹਾ ਜਾ ਰਿਹਾ ਸੀ ਉਹ ਨਹੀਂ ਆਇਆ, ਫਿਰ ਉਹ ਅੰਡਰ ਕਰੰਟ ਵਿਰੋਧ ਦਾ ਵੀ ਹੋ ਸਕਦਾ ਹੈ। ਔਰ ਉਸੇ ਵਿਰੋਧ ਦੇ ਅੰਡਰ ਕਰੰਟ ਤੇ ਸਾਰੀ ਸਿਆਸਤ ਖੜੀ ਕੀਤੀ ਹੈ congress ਨੇ ਔਰ ਸ਼੍ਰੋਮਣੀ ਅਕਾਲੀ ਦਲ ਨੇ। congress ਔਰ ਸ਼੍ਰੋਮਣੀ ਅਕਾਲੀ ਦਲ ਦਾ ਸਭ ਤੋਂ ਵੱਡਾ ਨਿਸ਼ਾਨਾ ਭਗਵੰਤ ਮਾਨ ਹੈ। ਸੁਖਬੀਰ badal ਤਾਂ ਸ਼ਰੇਆਮ ਕਹਿ ਰਹੇ ਨੇ ਕਿ ਭਗਵੰਤ ਹਟਾਓ ਪੰਜਾਬ ਬਚਾਓ, ਭਗਵੰਤ ਭਜਾਓ ਪੰਜਾਬ ਬਚਾਓ। ਔਰ ਭਗਵੰਤ ਮਾਨ ਨੂੰ ਕਿਸ ਨਾਮ ਦੇ ਨਾਲ ਸੁਖਬੀਰ badal ਬੁਲਾਉਂਦੇ ਨੇ ਇਹ ਵੀ ਅਸੀਂ ਦੇਖਿਆ। ਔਰ ਭਗਵੰਤ ਮਾਨ ਵੀ ਘੱਟ ਨਹੀਂ ਕਰਦੇ, ਭਗਵੰਤ ਮਾਨ ਵੀ ਲਗਾਤਾਰ ਰਗੜੇ ਹਰਸਿਮਰਤ kaur badal ਦੇ ਨਾਂ ਲੈ ਲੈ ਕੇ ਲਾਉਂਦੇ ਨੇ ਵੀ ਇਹਨਾਂ ਨੇ ਕੁਝ ਨਹੀਂ ਕੀਤਾ ਪੰਜਾਬ ਲਈ। ਔਰ ਸੁਖਬੀਰ badal ਦਾ ਨਾਮ ਲੈ ਕੇ ਵੀ ਸਿਆਸੀ ਰਗੜੇ ਭਗਵੰਤ ਮਾਨ ਲਾਉਂਦੇ ਨੇ। ਭਾਵੇਂ ਸੁਖਬੀਰਾਂ ਦੇ ਹੋਟਲ ਬਾਰੇ ਭਗਵੰਤ ਮਾਨ ਲਗਾਤਾਰ ਕਹਿੰਦੇ ਨੇ ਕਿ ਅਸੀਂ ਉੱਥੇ ਸਕੂਲ ਬਣਾਵਾਂਗੇ, ਪੂਲ ਵਾਲਾ ਸਕੂਲ ਜਿਹਦੇ ਨਾਲ ਸਵਿਮਿੰਗ ਪੂਲ ਹੋਣਗੇ। ਸੋ ਅੰਡਰ ਕਰੰਟ ਕੀ ਭਗਵੰਤ ਮਾਨ ਦੇ ਲਈ ਹੈ? ਉਹ ਕਿਸ ਰੂਪ ਚ ਭੁਗਤੇਗਾ? ਕਿਸਾਨੀ ਇਹ ਮਹਿਸੂਸ ਕਰਦੀ ਹੈ ਕਿ ਅਸੀਂ ਰਾਤਾਂ ਨੂੰ ਕੰਮ ਨਹੀਂ ਕੀਤਾ, ਸਾਨੂੰ ਦਿਨ ਨੂੰ ਖੇਤੀ ਕਰਨ ਲਈ ਬਿਜਲੀ ਮਿਲੀ ਔਰ ਦਿਨ 'ਚ ਚੰਗੀ ਬਿਜਲੀ ਮਿਲੀ, ਨਹਿਰਾਂ ਦਾ ਪਾਣੀ ਸਾਨੂੰ ਮਿਲਣ ਲੱਗ ਗਿਆ। ਕੀ ਸਾਡੀ ਪੰਜਾਬ ਦੀ ਕਿਸਾਨੀ ਇਸ ਅੰਡਰ ਕਰੰਟ ਨੂੰ ਮਹਿਸੂਸ ਕਰਦੀ ਹੈ? ਇਹ ਦੋਨੇ ਫੈਕਟਰ ਨੇ ਜਿਹੜੇ ਭਗਵੰਤ ਮਾਨ ਦੇ ਲਈ ਪੋਜ਼ਿਟਿਵ ਜਾਂ ਨੈਗੇਟਿਵ ਰਿਜ਼ਲਟ ਦੇ ਰੂਪ ਦੇ ਵਿੱਚ ਕੰਮ ਕਰਨਗੇ। ਔਰ ਲੋਕਾਂ ਦੀ ਮਾਨਸਿਕਤਾ ਅਗਰ ਤਾਂ ਭਗਵੰਤ ਮਾਨ ਵੱਲੋਂ ਕੀਤੇ ਗਏ ਕੰਮਾਂ ਦੇ ਪ੍ਰਤੀ ਪੋਜ਼ਿਟਿਵ ਬਣਦੀ ਹੈ ਵੀ ਹਾਂ, ਕੁਝ ਤਾਂ ਕੀਤਾ ਇਸ ਮੁੱਖ ਮੰਤਰੀ ਨੇ ਦੂਜਿਆਂ ਨਾਲੋਂ, ਕਰਪਸ਼ਨ ਨਹੀਂ ਕੀਤੀ, captain ਦੀ ਤਰ੍ਹਾਂ ਝੂਠੇ ਲਾਰੇ ਨਹੀਂ ਲਾਏ ਵੀ ਘਰ ਘਰ ਨੌਕਰੀ ਦੇਵਾਂਗੇ, ਸਾਰੀ ਕਿਸਾਨੀ ਦਾ ਕਰਜ਼ਾ ਮਾਫ ਕਰ ਦਾਂਗੇ, ਘੱਟੋ ਘੱਟ ਭਗਵੰਤ ਮਾਨ ਕੁਝ ਸ਼ਬਦਾਂ ਤੇ ਤਾਂ ਖੜਿਆ। ਜੇ ਜ਼ੀਰੋ ਬਿੱਲ ਕਿਹਾ ਸੀ ਤੇ ਆ ਰਿਹਾ, ਜੇ ਮੁਹੱਲਾ ਕਲੀਨਿਕ ਕਹੇ ਸੀ ਤਾਂ ਬਣ ਰਹੇ ਨੇ, ਜੇ ਟੋਲ 16 ਬੰਦ ਕਰਤੇ ਤੇ 58 59 ਲੱਖ ਰੋਜ਼ਾਨਾ ਪੰਜਾਬੀਆਂ ਦਾ ਬਚਦਾ ਔਰ ਸਾਲ ਦਾ 213 14 ਕਰੋੜ ਬਚੂਗਾ। ਔਰ ਅਗਰ ਕਿਸਾਨ ਇਹਨਾਂ ਮੁੱਦਿਆਂ ਨੂੰ ਮਹਿਸੂਸ ਕਰ ਗਏ ਕਿ ਇਹ ਡਿਵੈਲਪਮੈਂਟ ਹੈ, ਇਹ ਵਿਕਾਸ ਹੈ, ਫਿਰ ਇਹ ਅੰਡਰ ਕਰੰਟ ਅਗਰ ਭਗਵੰਤ ਮਾਨ ਵਾਲੇ ਪਾਸੇ ਗਿਆ ਤੇ ਫਿਰ aam aadmi ਪਾਰਟੀ ਹੈਰਾਨੀਕੁੰਨ ਨਤੀਜੇ ਵੀ ਦੇ ਸਕਦੀ ਹੈ। ਅਗਰ ਇਹ ਅੰਡਰ ਕਰੰਟ ਲੋਕਾਂ ਨੇ ਰਿਜੈਕਟ ਕਰਤਾ, ਇਹਨੂੰ ਅੰਡਰ ਕਰੰਟ ਨਾ ਪੱਖੀ ਦਿਸ਼ਾ 'ਚ ਚਲਿਆ ਗਿਆ ਵੀ ਨਹੀਂ, ਇਹ ਉਹ ਬਦਲਾਅ ਨਹੀਂ ਹੈ ਜੋ ਸਾਨੂੰ ਕਿਹਾ ਗਿਆ ਸੀ ਜਾਂ ਜੋ ਅਸੀਂ ਚਾਹੁੰਦੇ ਸੀ, ਤੇ ਫਿਰ aam aadmi ਪਾਰਟੀ ਦਾ ਇਹ ਨੈਗੇਟਿਵ ਅੰਡਰ ਕਰੰਟ ਨੁਕਸਾਨ ਵੀ ਕਰ ਸਕਦਾ ਹੈ, ਕਿਉਂਕਿ ਪੰਜਾਬ ਦੀ ਸਿਆਸਤ ਚੱਲਦੀ ਇਸੇ ਤਰ੍ਹਾਂ ਹੀ ਹੈ। 2014 'ਚ aam aadmi ਪਾਰਟੀ 4 ਸੀਟਾਂ ਜਿੱਤੀ ਤੇ 2019 'ਚ ਸਿਰਫ ਇੱਕ ਤੇ ਸਿਮਟ ਕੇ ਰਹਿ ਗਈ ਭਗਵੰਤ ਮਾਨ ਤੇ, ਕਿਉਂਕਿ ਭਗਵੰਤ ਮਾਨ ਨੇ ਤਾਂ ਕੰਮ ਕੀਤੇ ਸੀ। ਭਗਵੰਤ ਮਾਨ ਨੇ ਆਪਣੇ ਫੰਡ ਵੀ ਮੁਕੰਮਲ ਤੌਰ ਤੇ ਵੰਡੇ ਔਰ ਲੋਕਾਂ ਨੂੰ ਹਿਸਾਬ ਵੀ ਦਿੱਤਾ। ਹੁਣ ਇਹ ਅੰਡਰ ਕਰੰਟ ਇਹਨੂੰ ਸਮਝਣ ਦੇ ਲਈ ਸਿਰਫ ਤੇ ਸਿਰਫ ਸਾਨੂੰ ਉਸ ਦਿਨ ਦਾ ਇੰਤਜ਼ਾਰ ਕਰਨਾ ਪੈਣਾ ਜਿਸ ਦਿਨ ਲੋਕ ਫੈਸਲਾ ਦੇਣਗੇ, ਕਿਉਂਕਿ ਜਦੋਂ ਅਸੀਂ ਆਮ ਲੋਕਾਂ ਨਾਲ, ਪੋਲੀਟੀਕਲ ਐਕਸਪਰਟਸ ਨਾਲ ਗੱਲ ਕਰਦੇ ਹਾਂ ਤੇ ਉਹ ਦੋਵੇਂ ਤਰ੍ਹਾਂ ਨਾਲ ਗੱਲ ਨੂੰ ਪੇਸ਼ ਕਰਦੇ ਨੇ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਭਗਵੰਤ ਮਾਨ ਤੋਂ ਖੁਸ਼ ਵੀ ਨੇ, ਜਿਵੇਂ ਨਰਿੰਦਰ modi ਤੋਂ, ਤੇ ਬਹੁਤ ਸਾਰੇ ਲੋਕ ਨੇ ਜਿਹੜੇ ਭਗਵੰਤ ਮਾਨ ਤੋਂ ਨਾ ਖੁਸ਼ ਵੀ ਨੇ, ਜਿਵੇਂ ਨਰਿੰਦਰ modi ਤੋਂ। ਪਰ ਪੰਜਾਬ 'ਚ ਇੱਕ ਦਿਲਚਸਪ ਚੀਜ਼ ਜਿਹੜੀ ਦੇਖਣ ਨੂੰ ਮਿਲਦੀ ਹੈ, ਜਦੋਂ ਜ਼ਿਕਰ ਪੰਜਾਬ ਦੀ ਜ਼ਮੀਨ ਤੇ ਹੁੰਦਾ ਹੈ, ਸਭ ਤੋਂ ਵੱਧ ਜ਼ਿਕਰ ਇਹਨਾਂ ਦੋਵਾਂ ਲੀਡਰਾਂ ਦਾ ਹੁੰਦਾ ਹੈ, ਨਰਿੰਦਰ modi ਦਾ ਵੀ, ਭਗਵੰਤ ਮਾਨ ਦਾ ਵੀ। ਇਸ ਕਰਕੇ ਮੈਂ ਇਹ ਗੱਲ ਕਹਿਣਾ ਕਿ ਇਹ ਦੋਵੇਂ ਲੀਡਰ ਨੇ, ਕੀ ਇਹ ਕੋਈ ਖੇਡ ਕਰਨਗੇ? ਕੀ ਇਹ ਦੋਵੇਂ ਕੋਈ ਖੇਡ ਕਰ ਜਾਣਗੇ? ਕੀ ਇਹਨਾਂ ਦੋਨਾਂ 'ਚ ਕੋਈ ਇੱਕ ਖੇਡ ਕਰ ਜੂਗਾ? ਖੇਡ ਦਾ ਮਤਲਬ ਹੈ ਕਿ ਲੋਕਾਂ ਦਾ ਸਮਰਥਨ ਪੋਜ਼ਿਟਿਵ ਲੈ ਕੇ ਜਾਊਗਾ ਜਾਂ ਨੈਗੇਟਿਵ।
ਇਹ ਬੜਾ ਦਿਲਚਸਪ ਰਹੂਗਾ। ਅੰਡਰ ਕਰੰਟ ਨੂੰ ਇਸੇ ਰੂਪ ਦੇ ਵਿੱਚ ਅਸੀਂ ਸਮਝਾਂਗੇ। ਪਰ ਅਗਰ ਨਰਿੰਦਰ modi ਇੱਕ ਵੱਡੇ ਪੋਲੀਟੀਕਲ ਬ੍ਰਾਂਡ ਨੇ ਦੇਸ਼ 'ਚ, ਤੇ ਭਗਵੰਤ ਮਾਨ ਇੱਕ ਵੱਡੇ ਪੋਲੀਟੀਕਲ ਬ੍ਰਾਂਡ ਬਣ ਗਏ ਨੇ ਪੰਜਾਬ 'ਚ। ਔਰ ਭਗਵੰਤ ਮਾਨ ਦੇ ਪ੍ਰਤੀ ਜੋ ਪਿੰਡਾਂ ਦੇ ਵਿੱਚ ਵਿਰੋਧੀ ਧਿਰਾਂ ਦਾ ਰਵੱਈਆ ਹੈ, ਭਾਵੇਂ congress ਹੈ ਭਾਵੇਂ ਅਕਾਲੀ ਦਲ ਹੈ, ਉਹ ਨਾ ਪੱਖੀ ਹੈ। ਔਰ ਅਕਾਲੀ ਦਲ ਔਰ congress ਨੇ ਪੂਰਾ ਜ਼ੋਰ ਲਾਇਆ ਕਿ ਅਸੀਂ ਲੋਕਾਂ ਨੂੰ ਇਹ ਕਹੀਏ ਕਿ ਇਹ ਬਦਲਾਵ ਨਹੀਂ ਹੈ ਜੋ ਅਸੀਂ ਚਾਹੁੰਦੇ ਸੀ। ਇਹ ਬਦਲਾਵ ਕੋਈ ਬਦਲਾਵ ਨਹੀਂ ਹੈ ਜਿਹਦੇ 'ਚ ਜ਼ੀਰੋ ਬਿੱਲ ਆ ਰਹੇ ਨੇ, ਜਿਹਦੇ 'ਚ 43,000 ਨੌਕਰੀਆਂ ਨੇ, ਜਿਹਦੇ 'ਚ ਟੋਲ ਪਲਾਜ਼ੇ ਬੰਦ ਹੋ ਰਹੇ ਨੇ, ਜਿਹਦੇ 'ਚ ਖੇਤਾਂ ਲਈ ਪਾਣੀ ਆਉਣ ਲੱਗ ਗਿਆ, ਜਿਹਦੇ 'ਚ ਕਿਸਾਨਾਂ ਨੂੰ ਦਿਨ 'ਚ ਬਿਜਲੀ ਮਿਲਣ ਲੱਗ ਗਈ। ਸੁਖਬੀਰ badal, ਰਾਜਾ ਵੜਿੰਗ ਜਾਂ ਕਾਂਗਰਸੀ ਲੀਡਰ ਜਾਂ ਸੁਨੀਲ ਜਾਖੜ, ਉਹ ਕਹਿੰਦੇ ਇਹ ਬਦਲਾਅ ਨਹੀਂ ਹੈ, ਨਸ਼ੇ ਨਹੀਂ ਖਤਮ ਹੋਏ ਪੰਜਾਬ 'ਚੋਂ। ਉਹ ਕਹਿੰਦੇ 1000 ਰੁਪਇਆ ਖਾਤਾ ਨਹੀਂ ਮਹਿਲਾਵਾਂ ਦੇ ਖਾਤੇ 'ਚ ਆਇਆ। ਇਹ ਦੋ ਚਾਰ ਗੱਲਾਂ ਨੂੰ ਭਗਵੰਤ ਮਾਨ ਦੇ ਖਿਲਾਫ ਦੱਬ ਕੇ ਪ੍ਰਚਾਰਿਆ ਜਾ ਰਿਹਾ। ਔਰ ਜਿਹੜਾ ਨਸ਼ਾ ਹੈ, ਮੈਂ ਅੱਗੇ ਵੀ ਜ਼ਿਕਰ ਕਰਦਾ, ਨਸ਼ਾ ਪੰਜਾਬ 'ਚ ਸਿਰਫ ਤੇ ਸਿਰਫ ਉਦੋਂ ਖਤਮ ਹੋ ਸਕਦਾ ਹੈ ਜਦੋਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਵੱਧ ਤੋਂ ਵੱਧ ਮਿਲਣਗੀਆਂ, ਉਹਨਾਂ ਨੂੰ ਪੰਜਾਬ ਨੂੰ ਕੋਈ ਸਰਹੱਦੀ ਪੈਕੇਜ ਮਿਲੂਗਾ, ਪੰਜਾਬ 'ਚ ਉਦਯੋਗ ਆਉਣਗੇ, ਪਾਕਿਸਤਾਨ ਦੀ ਸਰਹੱਦ ਦੇ ਜ਼ਰੀਏ ਵਪਾਰ ਖੁੱਲੂਗਾ, ਕਿਉਂਕਿ ਹੁਣ ਪਾਕਿਸਤਾਨ ਤੋਂ ਅੰਨ੍ਹਾ ਨਸ਼ਾ ਪੰਜਾਬ 'ਚ ਸੁੱਟਿਆ ਜਾਂਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਦੇਖੋ ਹੁਣ ਜਦੋਂ ਸਾਡੀ BSF, ਜਿਹਦੇ ਤੇ ਸਾਨੂੰ ਮਾਣ ਹੈ, ਜਦੋਂ ਭਾਰਤ ਦੇ ਵਿੱਚ ਪੰਜਾਬ 'ਚ ਸਾਡੀ BSF ਦਾ ਦਾਇਰਾ 50-50 ਕਿਲੋਮੀਟਰ ਹੈ, ਜੇ ਫੇਰ ਨਸ਼ਾ ਨਹੀਂ ਖਤਮ ਹੋਇਆ, ਫਿਰ ਇਹ ਨਸ਼ਾ ਆ ਕਿੱਥੋਂ ਰਿਹਾ? ਇਹਦਾ ਮਤਲਬ ਹੈ ਨਸ਼ਾ ਸਰਹੱਦਾਂ ਤੋਂ ਆ ਰਿਹਾ। ਸਾਡੀਆਂ ਬਹੁਤ ਸਾਰੀਆਂ ਸਰਹੱਦਾਂ ਖੁੱਲੀਆਂ ਪਈਆਂ। ਪਾਕਿਸਤਾਨ ਦੇ ਨਾਲ ਜਿਹੜੀ ਸਾਡੀ ਸਰਹੱਦ ਹੈ, ਕੋਈ ਕੰਧ ਵਾਲੀ ਸਰਹੱਦ ਨਹੀਂ। ਔਰ ਜਿਹੜੇ ਅੱਜ ਕੱਲ੍ਹ ਡਰੋਨ ਆ ਗਏ, ਕਿੱਥੇ ਕਿੱਥੇ ਸਾਡੀਆਂ ਸੁਰੱਖਿਆ ਏਜੰਸੀਆਂ ਨਜ਼ਰ ਰੱਖਣਗੀਆਂ। ਸੋ ਮਿਲ ਕੇ ਇੱਕ ਬਹੁਤ ਵੱਡਾ ਹੰਭਲਾ ਮਾਰਨਾ ਪੈਣਾ ਕਿ ਸਾਡਾ ਨਸ਼ੇ ਦਾ ਸੇਵਨ ਹੀ ਪੰਜਾਬ 'ਚ ਬੰਦ ਹੋ ਜੇ। ਪੰਜਾਬ ਦਾ ਨੌਜਵਾਨ ਜਦੋਂ ਕੰਮਕਾਰ ਤੇ ਲੱਗ ਜਾਊਗਾ, ਪੰਜਾਬ ਜਦੋਂ ਸਰਹੱਦੀ ਪੈਕੇਜ 'ਚ ਆ ਜਾਊਗਾ, ਕਿਸਾਨਾਂ ਦਾ ਧਿਆਨ ਖੇਤੀ ਵਾਲੇ ਪਾਸੇ ਆ ਜਾਊਗਾ। ਔਰ ਜਿਵੇਂ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਪਰੰਪਰਾਗਤ ਨਸ਼ਿਆਂ ਦੀ ਖੇਤੀ ਪੰਜਾਬ 'ਚ ਕਰਾਓ, ਉਹਦੇ ਨਾਲ ਕਿਤੇ ਨਾ ਕਿਤੇ ਕੈਮੀਕਲ ਨਸ਼ਿਆਂ ਤੋਂ ਪੰਜਾਬ ਦੇ ਨੌਜਵਾਨਾਂ ਦਾ ਧਿਆਨ ਭਟਕੂਗਾ ਤੇ ਫਿਰ ਨਸ਼ੇ ਦੇ ਖਾਤਮੇ ਵਾਲੇ ਪਾਸੇ ਦੀ ਗੱਲ ਤੁਰੂਗੀ। ਸੋ ਮੇਰਾ ਇਹ ਮੰਨਣਾ ਹੈ ਕਿ ਵਿਰੋਧੀਆਂ ਦਾ ਜਿਹੜਾ ਪੂਰਾ ਜ਼ੋਰ ਹੈ, ਉਹ ਇਹ ਕਹਿਣ ਤੇ ਲੱਗਿਆ ਹੋਇਆ ਕਿ ਇਹ ਬਦਲਾਅ ਨਹੀਂ ਹੈ ਜੋ ਅਸੀਂ ਚਾਹੁੰਦੇ ਸੀ। ਹੁਣ ਅਗਰ ਪੰਜਾਬੀ ਸੁਖਬੀਰ badal ਔਰ congress ਦੀਆਂ ਇਹਨਾਂ ਗੱਲਾਂ ਨਾਲ ਸਹਿਮਤ ਹੋਏ ਕਿ ਜੋ ਬਦਲਾਅ ਭਗਵੰਤ ਮਾਨ ਲੈ ਕੇ ਆਇਆ ਸਾਨੂੰ ਨਹੀਂ ਚਾਹੀਦਾ ਸੀ, ਤੇ ਫਿਰ ਅੰਡਰ ਕਰੰਟ ਕੀ ਅਕਾਲੀ ਦਲ ਜਾਂ congress ਵੱਲ ਵੀ ਮੁੜੂਗਾ? congress ਔਰ ਅਕਾਲੀ ਦਲ ਇਹ ਸੋਚਦੇ ਨੇ ਕਿ aam aadmi ਪਾਰਟੀ ਜਿਹੜੀਆਂ 42% ਵੋਟਾਂ 22 ਚ ਲੈ ਗਈ ਸੀ, ਉਹ ਸਾਡੀਆਂ ਵੋਟਾਂ ਖਿੱਚ ਕੇ ਲੈ ਗਈ, ਤੇ ਉਹਨਾਂ ਦੀ ਪੂਰੀ ਕੋਸ਼ਿਸ਼ ਇਹ ਕਹਿਣ 'ਚ ਲੱਗੀ ਹੈ ਕਿ ਸਾਡੀਆਂ ਵੋਟ ਬੈਂਕ ਸਾਡਾ ਮੁੜੂਗਾ। congress ਨੂੰ ਲੱਗਦਾ ਸਾਡਾ ਵੋਟ ਬੈਂਕ ਮੁੜੂਗਾ, ਲੋਕ ਆਪ ਤੋਂ ਨਾਰਾਜ਼ ਨੇ। ਅਕਾਲੀ ਦਲ ਨੂੰ ਵੀ ਲੱਗਦਾ ਕਿ ਸਾਡਾ ਵੋਟ ਬੈਂਕ ਮੁੜੂਗਾ, ਲੋਕ aam aadmi ਪਾਰਟੀ ਤੋਂ ਨਾਰਾਜ਼ ਨੇ। ਇਸੇ ਤਰ੍ਹਾਂ congress ਨੂੰ ਲੱਗਦਾ ਲੋਕ aam aadmi ਪਾਰਟੀ ਤੋਂ ਨਾਰਾਜ਼ ਹੈ ਤੇ ਸਾਡਾ ਵੋਟ ਬੈਂਕ ਮੁੜੂਗਾ। ਹੁਣ ਇਹ ਗੱਲਾਂ ਜਿਹੜੀਆਂ ਨੇ, ਇਹ ਅੰਡਰ ਕਰੰਟ ਹੈ ਜਿਹੜਾ, ਇਹ ਲੋਕਾਂ ਦੇ ਮਨਾਂ ਦੇ ਵਿੱਚ ਕੀ ਹੈ, ਇਹ ਸਿਰਫ ਤੇ ਸਿਰਫ ਵੋਟ ਦੇ ਨਤੀਜੇ ਨੇ ਦੱਸਣਾ ਹੈ। ਸੋ ਹੁਣ ਜਦੋਂ ਅਸੀਂ ਅੰਡਰ ਕਰੰਟ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਬਹੁਤ ਸਾਰੇ ਲੋਕ ਭਗਵੰਤ ਮਾਨ ਦੇ ਕੰਮਾਂ ਤੋਂ ਖੁਸ਼ ਨੇ, ਜਿਵੇਂ ਬਹੁਤ ਸਾਰੇ ਸ਼ਹਿਰੀ ਲੋਕ ਨੇ ਉਹ ਨਰਿੰਦਰ modi ਦੇ ਕੰਮਾਂ ਤੋਂ ਵੀ ਖੁਸ਼ ਨੇ। ਹੁਣ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਗੱਲ ਤੋਂ ਵੀ ਖੁਸ਼ ਨੇ ਕਿ ਸੁਖਬੀਰ badal ਨੇ bjp ਨਾਲ ਸਮਝੌਤਾ ਨਹੀਂ ਕੀਤਾ, punjab ਦੀਆਂ ਕਈ ਮੰਗਾਂ ਤੇ ਸੁਖਬੀਰ badal ਸਟੈਂਡ ਲੈ ਗਏ। ਔਰ ਕਈ ਲੋਕ congress ਤੋਂ ਇਸ ਕਰਕੇ ਖੁਸ਼ ਨੇ ਕਿ congress ਨੇ aam aadmi ਪਾਰਟੀ ਨਾਲ ਸਮਝੌਤਾ ਨਹੀਂ ਕੀਤਾ। ਹਾਲਾਂਕਿ ਲੀਡਰ ਨੇ ਜਿਹੜੇ ਜ਼ਿਆਦਾ, ਉਹ ਤਾਂ ਖੁਸ਼ ਨੇ ਕਿ ਅਸੀਂ aam aadmi ਪਾਰਟੀ ਨਾਲ ਸਮਝੌਤਾ ਨਹੀਂ ਕੀਤਾ, ਪਰ ਕਈ ਵੱਡੇ ਲੀਡਰ, ਪੋਲੀਟੀਕਲ ਐਕਸਪਰਟ ਇਹ ਕਹਿ ਰਹੇ ਨੇ ਕਿ ਅਗਰ congress ਤੇ aam aadmi ਪਾਰਟੀ ਨੇ ਸਮਝੌਤਾ ਕੀਤਾ ਹੁੰਦਾ ਤੇ punjab ਦੀਆਂ 13 ਦੀਆਂ 13 ਸੀਟਾਂ ਜਿੱਤ ਸਕਦੇ ਸੀ, ਵੰਡ ਲੈਂਦੇ ਸੀਟਾਂ, 7-6 ਕਰ ਲੈਂਦੇ ਚੰਡੀਗੜ੍ਹ ਚ ਪਾ ਕੇ, 7-7 ਕਰ ਲੈਂਦੇ 14 ਚੋਂ ਚੰਡੀਗੜ੍ਹ ਵਾਲੀ ਪਾ ਕੇ। ਪਰ ਹੁਣ ਇਹ ਜ਼ਰੂਰੀ ਨਹੀਂ ਹੈ ਕਿ ਇਹ ਦੋਵੇਂ ਪਾਰਟੀਆਂ ਬਰਾਬਰ ਦੀਆਂ ਸੀਟਾਂ ਜਿੱਤਣਗੀਆਂ। ਹੁਣ ਕੁਝ ਸੀਟਾਂ ਨੇ ਜਿੱਥੇ ਅਕਾਲੀ ਦਲ ਦਾ ਦਾਅਵਾ ਵੀ ਵੱਡਾ ਆ ਰਿਹਾ, ਉੱਥੇ ਅਕਾਲੀ ਦਲ ਦਾ ਲੋਕਾਂ ਦੇ ਵਿੱਚ ਅੰਡਰ ਕਰੰਟ ਮਹਿਸੂਸ ਹੁੰਦਾ ਕਿ ਨਹੀਂ, ਕੰਮ ਅਕਾਲੀ ਦਲ ਨੇ ਵੀ ਕੀਤੇ ਸੀ। ਹੁਣ ਕੁਝ ਸੀਟਾਂ ਤੇ congress ਨੂੰ ਵੀ ਇਹ ਲੱਗਦਾ ਹੈ ਕਿ ਸਾਡੀ ਵੋਟ ਬੈਂਕ ਦੀ ਵਾਪਸੀ ਹੋਊਗੀ, ਪਰ ਅੰਡਰ ਕਰੰਟ ਜਿਹੜਾ ਉਹਨੂੰ ਸਮਝਣਾ ਸਭ ਤੋਂ ਔਖਾ ਬਣਿਆ ਹੋਇਆ ਹੈ। ਇੱਕ ਗੱਲ ਜ਼ਰੂਰ ਸਾਫ਼ ਹੈ, ਇਹ 1 ਜੂਨ ਨੂੰ ਜਦੋਂ ਵੋਟਾਂ ਪੈਣਗੀਆਂ ਤੇ ਜਦੋਂ ਰਿਜ਼ਲਟ ਆਉਣਾ 4 ਜੂਨ ਨੂੰ, ਇਹ ਵੀ ਬਹੁਤ ਸਮਝਣ ਵਾਲੀ ਗੱਲ ਹੋਣੀ ਹੈ ਕਿ ਕੀ punjab 'ਚ ਜਦੋਂ ਲੋਕ ਵੋਟਾਂ ਪਾਉਣ ਜਾਂਦੇ ਨੇ, ਕੀ ਅੰਡਰ ਕਰੰਟ ਕਿਸੇ ਇੱਕ ਧਿਰ ਦੇ ਹੱਕ ਦਾ ਜਾਂ ਕਿਸੇ ਇੱਕ ਧਿਰ ਦੇ ਪੂਰੇ ਵਿਰੋਧ ਦਾ, ਇਹ ਵੀ ਇਸ ਵਾਰ ਸਾਨੂੰ ਦੇਖਣ ਦੀ ਗੱਲ ਮਿਲੂਗੀ। ਜਾਂ ਸਾਡਾ ਵੋਟਰ ਇਸ ਵਾਰ ਵੰਡਿਆ ਹੋਇਆ, ਕੀ ਉਹ ਸਾਰੀਆਂ ਪਾਰਟੀਆਂ ਨੂੰ ਉਮੀਦਵਾਰ ਦੇਖ ਕੇ ਵੋਟ ਪਾਉਂਦਾ ਹੈ, ਮੁੱਦੇ ਦੇਖ ਕੇ ਵੋਟ ਪਾਉਂਦਾ ਹੈ, ਜਾਂ ਉਹ ਇਹ ਸੋਚ ਕੇ ਵੋਟ ਪਾਉਂਦਾ ਹੈ ਕਿ ਮੈਂ ਕੇਂਦਰ 'ਚ ਕਿਹੜੀ ਸਰਕਾਰ ਲਿਆਉਣੀ ਹੈ ਤੇ ਕਿਹਦਾ ਵਿਰੋਧ ਕਰਨਾ।
ਇਹ ਬਹੁਤ ਫੈਕਟਰ ਇਸ ਵਾਰ ਸਾਨੂੰ ਦੇਖਣ ਨੂੰ ਮਿਲਣਗੇ। ਸੋ ਅਸੀਂ ਕਿਸੇ ਠੋਸ ਨਤੀਜੇ ਤੇ ਆਪਣੇ ਆਪਣੇ ਮਨਾਂ 'ਚ ਤਾਂ ਪਹੁੰਚੇ ਹੋਏ ਹਾਂ। ਜਿੰਨੇ ਵੀ ਲੋਕ ਆਪਾਂ ਸੁਣ ਰਹੇ ਹਾਂ ਮਿਲ ਜੁਲ ਕੇ, ਇਹ ਸਾਰੀਆਂ ਗੱਲਾਂ, ਇਹ ਸਾਰੇ ਤੱਥ, ਲੋਕਾਂ ਦੇ ਨਾਲ ਡਿਸਕਸ਼ਨ ਤੋਂ ਬਾਅਦ ਨਿਕਲਿਆ ਓਪੀਨੀਅਨ, ਸਾਡੇ ਸਾਰਿਆਂ ਦੇ ਮਨਾਂ ਦੇ ਵਿੱਚ ਕੋਈ ਨਾ ਕੋਈ ਧਾਰਨਾ ਤਾਂ ਹੈ, ਭਾਵੇਂ ਅਕਾਲੀ ਦਲ ਲਈ, bjp ਲਈ, congress ਲਈ, ਭਗਵੰਤ ਮਾਨ ਲਈ। ਹੁਣ ਸਾਡੇ ਮਨਾਂ 'ਚ ਨਿਰਣਾ ਵੀ ਹੈ ਕਿ ਅਸੀਂ ਕੀ ਕਰਨਾ ਹੈ। ਇਹੀ ਅੰਡਰ ਕਰੰਟ ਹੈ। ਔਰ ਜਦੋਂ ਮਤ ਦਾ ਦਾਨ ਹੋਣਾ ਤੇ ਜਦੋਂ ਮਤ ਦੇ ਦਾਨ ਤੋਂ ਬਾਅਦ ਰਿਜ਼ਲਟ ਆਉਣਾ ਹੈ, ਜਦੋਂ ਵੋਟ ਪਰਸੈਂਟੇਜ ਪਤਾ ਲੱਗਣਾ ਹੈ ਕਿ ਕੀ ਵੋਟ ਇੱਕ ਧਿਰ ਵੱਲ ਪਈ ਜਾਂ ਇੱਕ ਧਿਰ ਦੇ ਵਿਰੋਧ 'ਚ ਪਈ ਤੇ ਬਾਕੀ ਪਾਸੇ ਵੰਡੀ ਗਈ, ਕਿਉਂਕਿ ਚਾਰ ਪੰਜ ਪਾਰਟੀਆਂ ਨੇ। ਜੇ ਤਾਂ ਇੱਕ ਧਿਰ ਦੇ ਹੱਕ 'ਚ ਪੈਂਦੀ ਹੈ, ਫਿਰ ਤਾਂ ਇਹ ਗੱਲ ਜਾਊਗੀ ਕਿ ਅੰਡਰ ਕਰੰਟ ਕਿਸੇ ਇੱਕ ਧਿਰ ਵੱਲ ਸੀ, ਤੇ ਉਸ ਇੱਕ ਧਿਰ ਵੱਲ ਅੰਡਰ ਕਰੰਟ ਹੋਣ ਦਾ ਕਾਰਨ ਕੀ ਸੀ, ਫਿਰ ਉਹਦੀ ਗੱਲ ਸਾਹਮਣੇ ਆਉਣੀ ਹੈ। ਪਰ ਇਸ ਵਾਰ ਮੇਰਾ ਜਿਹੜਾ ਆਪਣਾ ਅਨੁਮਾਨ ਹੈ, ਅੰਡਰ ਕਰੰਟ ਹੈ। ਔਰ ਅੰਡਰ ਕਰੰਟ ਜਿਵੇਂ 2022 ਚ ਸਾਨੂੰ ਪਤਾ ਨਹੀਂ ਸੀ ਨਾ ਲੱਗ ਰਿਹਾ ਕਿ ਕਿਹੜੀ ਧਿਰ ਦੇ ਵੱਲ ਹੈ ਅੰਡਰ ਕਰੰਟ, ਅੰਡਰ ਕਰੰਟ punjab 'ਚ ਇਸ ਵਾਰ ਵੀ ਸਿਰਫ ਇੱਕ ਧਿਰ ਵੱਲ ਨਜ਼ਰ ਆਊ ਮੈਨੂੰ ਲੱਗਦਾ। ਹੁਣ ਉਹ ਇੱਕ ਧਿਰ ਕਿਹੜੀ ਹੈ? ਮੈਂ ਜੋ ਸੋਚ ਰਿਹਾ ਕਿ ਉਹ ਧਿਰ ਕਿਹੜੀ ਹੈ, ਜੇ ਮੈਂ ਉਹਦੀ ਗੱਲ ਕਰੂੰਗਾ ਫਿਰ ਉਹ ਪੱਖਪਾਤ ਹੋਊਗਾ, ਕਿਉਂਕਿ ਸਾਡੇ ਸਾਰਿਆਂ ਦੇ ਮਨਾਂ 'ਚ ਇੱਕ ਧਿਰ ਹੈ ਜਿਹਦੇ ਪ੍ਰਤੀ ਅਸੀਂ ਆਪਣੇ ਮਨ 'ਚ ਧਾਰਨਾ ਬਣਾਈ ਹੈ। ਬਹੁਤੇ ਲੋਕਾਂ ਨੇ ਕਿਸੇ ਇੱਕ ਧਿਰ ਦੇ ਪ੍ਰਤੀ ਧਾਰਨਾ ਬਣਾਈ ਹੈ। ਹੁਣ ਉਹ ਧਿਰ ਕਿਹੜੀ ਹੈ, ਇਹੀ ਸਾਬਤ ਕਰੂਗੀ ਕਿ ਕਿਹੜੀ ਇੱਕ ਧਿਰ ਦੇ ਪ੍ਰਤੀ ਅੰਡਰ ਕਰੰਟ ਸੀ ਸਮੂਹਿਕ ਰੂਪ 'ਚ। ਸੋ ਉਹਦੇ ਲਈ ਸਾਨੂੰ 4 ਜੂਨ ਦਾ ਇੰਤਜ਼ਾਰ ਕਰਨਾ ਪੈਣਾ ਜਿੱਦਣ ਨਤੀਜੇ ਐਲਾਨੇ ਜਾਣੇ ਨੇ। ਬਾਕੀ ਕੋਈ ਵੀ ਧਿਰ, ਅਗਰ ਕੋਈ ਵੀ ਧਿਰ ਵਿਸ਼ੇਸ਼ ਜਾਂ ਵਿਅਕਤੀ ਵਿਸ਼ੇਸ਼ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਆਪਣਾ ਰਾਏ ਮੇਰੇ ਨਾਲ ਸਾਂਝੀ ਕਰ ਸਕਦੇ ਨੇ। ਡੈਮੋਕ੍ਰੇਸੀ 'ਚ ਆਪਾਂ ਨੂੰ ਸਾਰਿਆਂ ਨੂੰ ਆਜ਼ਾਦੀ ਹੈ ਕਿ ਅਸੀਂ ਆਪਣੇ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਕਰੀਏ ਔਰ ਸਾਰਿਆਂ ਦੇ ਵਿਚਾਰਾਂ ਦਾ ਮੇਰੇ ਵੱਲੋਂ ਵੀ ਸਨਮਾਨ ਹੈ।